ਵੀਰਾ ਭਾਬੀ ਲੈ ਕੇ ਆਇਆ ਏ ਗਲਾ ਵਰਗੀ।
ਵੀਰਾ ਭਾਬੀ ਲੈ ਕੇ ਆਇਆ ਏ ਗਲਾ ਵਰਗੀ।
ਵੀਰਾ ਭਾਬੀ ਲੈ ਕੇ ਆਇਆ ਏ ਗਲਾ ਵਰਗੀ।
ਮੂਵੀ ਵਾਲਾ ਮੂਵੀ ਬਣਾਵੇ,
ਮੂਵੀ ਵਾਲਾ ਮੂਵੀ ਬਣਾਵੇ,
ਮੂਵੀ ਵਾਲਾ ਮੂਵੀ ਬਣਾਵੇ,
ਮੂਵੀ ਵਾਲਾ ਮੂਵੀ ਬਣਾਵੇ।
ਉਹ ਨਾ ਕਿਸੇ ਤੋਂ ਘੱਟ ਕਹਾਵੇ,
ਉਹ ਨਾ ਕਿਸੇ ਤੋਂ ਘੱਟ ਕਹਾਵੇ।
ਸੋਹਣਾ ਕੋਚ ਬਣਾਇਆ ਬਾਬਾ ਫੁੱਲ ਵਰਗੀ।
ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਫੁੱਲ ਵਰਗੀ, ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਉਹ ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਗਿੱਧੇ ਬਾਰੇ ਕੌਣ ਬੋਲੀਆਂ?
ਗਿੱਧੇ ਬਾਰੇ ਕੌਣ ਬੋਲੀਆਂ?
ਗਿੱਧੇ ਬਾਰੇ ਕੌਣ ਬੋਲੀਆਂ?
ਗਿੱਧੇ ਬਾਰੇ ਕੌਣ ਬੋਲੀਆਂ?
ਢੋਲੀ ਢੋਲ ਵਜਾਇਆ ਬਾਬਾ ਫੁੱਲ ਵਰਗੀ।
ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਫੁੱਲ ਵਰਗੀ, ਵੀਰ ਵਿਆਹ ਕੇ ਲਿਆਇਆ ਬਾਬਾ ਫੁੱਲ ਵਰਗੀ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ।
ਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ।
ਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ।
ਲੇਲੀਆਂ ਝਿੜਕਾਂ।
ਉਹ ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ।
ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ।
ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ।
ਕਦੇ ਨਾ ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ।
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 ਕਦੇ ਨਾ ਕਦੇ ਤੇਰੇ ਰਸ ਪੇੜੇ।
ਉਹ ਤੂੰ ਬਾਬਾ ਜਿਹਦਾ ਜਾਲ ਮਾਂ ਵਿੱਚ ਵੇੜੇ।
ਬਾਬਾ ਜਿਹਦਾ ਜਾਲ ਮਾਂ ਵਿੱਚ ਵੇੜੇ।
ਉਹ ਤੂੰ ਬਾਬਾ ਜਿਹਦਾ ਜਾਲ ਮਾਂ ਵਿੱਚ ਵੇੜੇ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ।
ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ।
ਨੀ ਮੈਂ ਕੱਟੇ ਦੇ ਪਲ ਕੇ ਸਾਡਾ ਜੇਠ ਕੁੱਟਿਆ।
ਨੀ ਮੈਂ ਕੱਟੇ ਦੇ ਪਲ ਕੇ ਸਾਡਾ ਜੇਠ ਕੁੱਟਿਆ।
ਨੀ ਮੈਂ ਕੱਟੇ ਦੇ ਪਲ ਕੇ ਸਾਡਾ ਜੇਠ ਕੁੱਟਿਆ।
ਓ ਮੋੜਾ ਵੀ ਮੋੜਾ ਵੀ
ਹੇ ਆਜਾ ਹੇ ਬੱਲੇ ਹੇ ਸ਼ਾਬਾ।
ਭੈਣੇ, ਪਹਿਲਾਂ ਡੋਲੀ ਲਾ ਦੇ, ਕੋਈ ਨਾ, ਆਪਾਂ ਅੱਧਾ ਅੱਧਾ ਘੰਟਾ ਚਾਹੇ ਘੰਟਾ ਲਵਾ ਲਈ।
ਭਰਜਾਈ ਵੀਰ ਮੇਰੇ ਪਿਆ ਲਾਇਆ।
ਆਇਆ ਫੁੱਲ ਵਰਗੀ ਭਰਜਾਈ ਵੀਰ ਮੇਰਾ ਪਿਆ ਲਾਇਆ।
ਫੁੱਲ ਵਰਗੀ ਭਰਜਾਈ ਵੀਰ ਮੇਰੇ ਪਿਆ ਲਾਇਆ।
ਫੁੱਲ ਵਰਗੀ ਭਰਜਾਈ ਵੀਰ ਮੇਰਾ ਪਿਆ ਲਾਇਆ।
ਉਹ ਕਿੱਥੋਂ ਲੱਭਣੀ ਦੀ ਮੌਜ ਪੰਜਾਬ ਵਰਗੀ।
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 ਵੀਰਾ ਭਾਬੀ ਲੈ ਕੇ ਆਇਆ ਏ ਗੱਲਾਂ ਵਰਗੀ।
ਉਹ ਵੀਰਾ ਭਾਬੀ ਲੈ ਕੇ ਆਇਆ ਏ ਗੱਲਾਂ ਵਰਗੀ।
ਉਹ ਚਿੱਟੇ ਜਿਹੇ ਕਬੂਤਰਾਂ ਨੇ ਚਿੱਟੇ ਜਿਹੇ ਖੰਭ ਵੇ।
ਚਿੱਟੇ ਜਿਹੇ ਕਬੂਤਰਾਂ ਨੇ
ਥੋੜਾ ਜਿਹਾ ਮਾਡਲ ਜ਼ਮਾਨਾ ਤੇ ਆਪਾਂ ਮਾਡਲ ਜ਼ਮਾਨੇ ਦੀ ਬੋਲੀ ਪਾਈਏ। ਕਹਿੰਦੇ ਜੇ ਮੁੰਡਿਆ ਤੂੰ ਮੈਨੂੰ ਹੱਸਦੀ ਵੇਖਣ, ਜੇ ਮੁੰਡਿਆ ਤੂੰ ਮੈਨੂੰ ਹੱਸਦੀ ਵੇਖਣ, ਜੇ ਮੁੰਡਿਆ ਤੂੰ ਮੈਨੂੰ ਹੱਸਦੀ ਵੇਖਣ, ਜੇ ਮੁੰਡਿਆ ਤੂੰ ਮੈਨੂੰ ਹੱਸਦੀ ਵੇਖਣ। ਕਹਿੰਦਾ ਜੇ ਮੁੰਡਿਆ ਤੂੰ ਮੈਨੂੰ ਹੱਸਦੀ ਦੇਖਣਾ। ਫੋਨ ਲੈ ਲਿਆ ਵੇਚ ਮੁੰਡਿਆ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਓ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਓ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ। ਓ ਮੋੜਾ ਦੀ ਮੋੜਾ ਦੀ ਹੈ।
ਆਜੋ ਅੱਗੇ ਆਜੋ ਜੀ ਸਾਰੇ ਜਾਣੇ।
ਵਿਚੋਲਣ ਦੀ ਕਰਦੇ ਆ ਜੀ, ਉਰੇ ਆ ਜੀ। ਕਹਿੰਦੇ ਜੋੜੀ ਬਹੁਤ ਸੋਹਣੀ ਹੈ। ਕਹਿੰਦੇ ਹੈ ਕੁੜੀ ਮੁੰਡੇ ਦਾ ਮੇਲ ਕਰਾਤਾ ਜਿਵੇਂ ਖੀਰ ਤੇ ਪੂੜਾ ਵੀ ਫਿੱਕੇ ਰੰਗ ਦਾ ਪਾਉਣ ਨੂੰ ਹਨੀ ਹੈ ਸੂਟ ਪਾਉਂਦੀ ਆ ਗੂੜਾ ਵਿਚੋਲਣ ਮੁੰਡੇ ਦੀ, ਘਰੇ ਜਲੇਬੀ ਜੂੜਾ ਵਿਚੋਲਣ ਮੁੰਡੇ ਦੀ, ਘਰੇ ਜਲੇਬੀ ਜੂੜਾ।
ਮੁੰਡੇ ਦੀ ਕਰੇ ਜਲੇਬੀ ਜੂੜਾ ਵਿਚੋਲਣ ਮੁੰਡੇ ਦੀ,
ਕਰੇ ਜਲੇਬੀ ਜੂੜਾ ਵਿਚੋਲਣ ਮੁੰਡੇ ਦੀ,
ਮੁੰਡੇ ਦੀ ਕਰੇ ਜਲੇਬੀ ਜੂੜਾ ਵਿਚੋਲਣ ਮੁੰਡੇ ਦੀ।
ਤੇ ਜਾਣ ਹੇ
ਆਜਾ ਹੇ ਬੱਲੇ ਹੇ ਸ਼ਾਬਾਸ਼।
ਤੁਹਾਡੀ ਜਿਹੜੀ ਵੀਡੀਓ ਨਾ ਚਾਹੇ ਖੁਸ਼ੀ ਹੈ ਜੀ।
ਬਈ ਕਲੈਪਿੰਗ ਹੋ ਗਈ।
ਹਾਂ, ਬੱਲੇ ਬੱਲੇ ਮੇਰਾ ਖਾਲਸਾ ਨੱਚਣ ਨਾ ਦੇ ਦੇ, ਨੱਚਣਾ ਬਥੇਰਾ ਜਾਣਦੀ।
ਮੇਰਾ ਖਾਲਸਾ ਨੱਚਣ ਨਾ ਦੇ ਦੇ, ਨੱਚਣਾ ਬਥੇਰਾ ਜਾਣਦੀ।
ਲਓ ਜੀ, ਵਿਚੋਲਣ ਦੀ ਗੱਲ ਕਰਤੀ, ਹੁਣ ਆਪਾਂ ਸਰਬਾਲੇ ਦੀ ਗੱਲ ਕਰਦੇ ਆਂ। ਹੋ ਬੋਲੀ ਬਲਾ ਵਧੀਆ ਕਿ ਮੇਰੇ ਝੜ ਮੈਂ ਆਈ ਟੋਲੀ, ਦੱਸ ਲਾਂਗੇ ਤੁਹਾਨੂੰ ਕਿਹੜੇ ਨਗਰ ਕਿਹੜੇ ਨਗਰ ਤੋਂ ਆਈ ਸੀ ਬਹਾਂਸਾ ਦਾ ਫਿਰ ਲਾਉਂਦਾ ਟਾਈ ਲਾਉਂਦਾ ਟਾਈ ਨਾ ਟਾਈ ਵੀ ਫਿਰ ਸਰਬਾਲਾ ਆਖਣ ਲੱਗਾ।
ਬਈ ਆਈ, ਬਈ ਆਈ। ਬਈ ਕੀ ਆਖਣ ਲੱਗਿਆ?
ਹਾਏ ਸੋਹਣੀ ਬੜੀ ਭਰਜਾਈ ਫੋਟੋ ਪਾਵਾਂਗੇ,
ਫੇਸਬੁੱਕ ਤੇ ਭਾਈ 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 ਫੋਟੋ ਪਾਵਾਂਗੇ,
ਸਨੈਪਚੈਟ ਤੇ ਭਾਈ ਫੋਟੋ ਪਾਵਾਂਗੇ।
ਹੋ ਤੇ ਜਾਣਦੇ
ਆਜਾ ਹੇ ਬੱਲੇ ਹੇ।
ਤੇ ਗਲੋਸਰੀ ਦੀ ਬਣਾ ਦਿਆ ਕਹਿੰਦੇ ਆ, ਗਲੋਸਰੀ ਮੀਨ ਜੀ ਸੌਦਾ ਪੱਤਾ ਪਈ ਜਾਂਦੀ ਆ। ਅੱਜ ਪੈ ਅੱਜ ਅੱਜ ਪੈ ਗਈ ਜੀ। ਹੁਣ ਭਾਬੀ ਨੇ ਨਾਲ ਹੀ ਮੇਕਅਪ ਲਿਖ ਦਿਆ ਕਰਨਾ, ਫਾਊਂਡੇਸ਼ਨ ਨਾਲ ਹੀ, ਸੁਰਖੀ ਵੀ ਤਿੰਨ ਸੌ ਦੀ ਆ, ਚਾਰ ਸੌ ਤੋਂ ਘੱਟ ਨਹੀਂ ਹੈਗੀ ਕਹਿੰਦਾ।
ਸਹੀ ਗੱਲ ਹੈ ਬਾਈ ਜੀ।
ਉਹ ਤੀਹ ਤੇ ਪੰਜ ਪੈਂਤੀ ਹੁੰਦੇ ਨੇ, ਦਸ ਪਾ ਕੇ ਪੰਤਾਲੀ ਵੀ ਬੇੜ ਦੇ ਵਿੱਚ ਲੱਗੀ ਆ ਰੌਣਕ। ਬੱਲੇ ਕੀ ਸਾਡੂ ਕੀ ਸਾਲੀ ਅੱਜ ਮੇਰੇ ਵੀਰੇ ਨੇ
ਗਲ ਪੈ ਗਈ ਪੰਜਾਲੀ ਅੱਜ ਮੇਰੇ ਵੀਰੇ ਨੇ,
ਪੈ ਗਈ ਪੰਤਾਲੀ ਅੱਜ ਮੇਰੇ ਵੀਰੇ ਨੇ,
ਵੀਰੇ ਨੇ ਗਲ ਪੈ ਗਈ ਪੰਜਾਲੀ ਅੱਜ ਮੇਰੇ ਵੀਰੇ ਨੇ,
ਪੈ ਗਈ ਪੰਤਾਲੀ ਅੱਜ ਮੇਰੇ ਵੀਰੇ ਨੇ,
ਵੀਰੇ ਨੇ ਗਲ ਪੈ ਗਈ ਪੰਜਾਲੀ ਅੱਜ ਮੇਰੇ ਵੀਰੇ ਨੇ।
ਤੇ ਜਾਣ
ਆਜਾ ਹੇ ਬੱਲੇ ਹੇ ਸ਼ਾਬਾਸ਼।
ਹੁਣ ਲਿਸਟ ਬਣ ਜਾਇਆ ਕਰਨੀ ਹੈ ਜੀ। ਹਾਏ ਮੁੰਡੇ ਦਾ ਤਾਂ ਵਿਆਹ ਹੋ ਗਿਆ, ਹਾਏ ਬਾਪੂ ਹੁਣ ਨਾ ਬੋਲੇ ਆਪੇ ਲਿਆਊਗਾ,
ਮੂੰਗੀ ਮਸਰੀ ਛੋਲੇ ਆਪੇ ਲਿਆਊਗਾ, ਮੂੰਗੀ ਮਸਰੀ ਛੋਲੇ ਆਪੇ ਲਿਆਊਗਾ, ਮੂੰਗੀ ਮਸਰੀ ਛੋਲੇ ਆਪੇ ਲਿਆਊਗਾ।
ਹੋ ਤੇ ਜਾਣ
ਹੇ ਆਜਾ ਹੇ ਬੱਲੇ ਹੇ ਸ਼ਾਬਾਸ਼।
ਲੈ ਵੀਰੇ, ਸੁਬਾਹ ਦਾ ਤੂੰ ਸਾਰਿਆਂ ਨੂੰ ਕਾਰਡ ਚ ਦੇਈ ਜਾਂਦਾ, ਇਹ ਨਹੀਂ ਪਤਾ ਕਿੰਨੇ ਪੈਸੇ ਹੁੰਦੇ ਜੀ ਵਿੱਚ ਉਹਦੇ। ਸਾਡੇ ਨਾਲ ਇੱਕ ਵਾਰ ਹੋ ਗਈ, ਪ੍ਰੋਗਰਾਮ ਤੇ ਚਲੇ ਗਏ, ਸਾਨੂੰ ਉਹਨਾਂ ਨੇ ਕਾਰਡ ਦਿੱਤਾ, ਬਾਹਰਲੇ ਸੀ ਬੰਦੇ। ਮੈਂ ਕਿਹਾ ਲੈ ਵੀ ਡਾਲਰ ਮਿਲ ਗਏ। ਜਦੋਂ ਕੱਢੇ ਵਿੱਚ ਉਧਰਲੇ ਪੈਸੇ ਸੀ, ਉਹ ਕਹਿੰਦੇ ਤਾਂ ਤੇਰੀ ਕੰਮ ਵੀ ਨਹੀਂ ਆਉਣੇ, ਚੱਲਣੇ ਵੀ ਹੈ ਨਹੀਂ। ਹੁਣ ਕਾਰਡ 'ਚ ਮੈਂ ਵੀ ਚੈੱਕ ਕਰਕੇ ਲਊਂਗਾ ਵੀ ਕਿੰਨਾ ਸ਼ਗਨ ਦਿੰਦਾ।
ਸਹੀ ਗੱਲ ਆ।
ਤਾੜੀਆਂ ਮਾਰ ਦੋ ਅੱਜ ਦੇ ਵਿਆਹ ਲਈ। ਹੋ ਦਾਜ ਬਥੇਰਾ ਵਹੁਟੀ ਸੋਹਣੀ ਹੈ ਵੀਰਾ ਲਿਆ ਕਰ ਬੇ ਇੱਕੀ ਸੌ ਰੁਪਈਆ ਕੱਢ ਕੇ ਖੱਬੇ ਹੱਥ ਦੇ ਕੰਦਰ ਬੇ ਕੰਮ ਨਿਬੇੜ ਪਰੇ,
ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ,
ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ,
ਨਿਬੇੜ ਪਰੇ, ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ,
ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ,
ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ।
ਤੇ ਜਾਣਦੇ
ਆਜਾ ਹੇ ਬੱਲੇ ਹੇ ਸ਼ਾਬਾਸ਼।
ਲਓ ਵੀਰ ਜੀ, ਜਿਹੜਾ ਤੁਹਾਡੇ ਦੁੱਖ ਸੁੱਖ ਆ ਸਾਂਝੇ ਹੀ ਆ, ਕੋਈ ਨਾ। ਜਦੋਂ ਰੀਬਨ ਕੱਟੇ ਸੀ, ਭੈਣਾਂ ਨੇ ਵੀ ਸ਼ਗਨ ਉੱਧਰ ਲਿੱਤਾ ਸੀ ਭਾਬੀ ਤੋਂ, ਵੀ ਆਪਾਂ ਲੈਣਾ ਹੁਣ ਇੱਥੇ ਆ ਕੇ ਨਾ। ਹੋ ਦਾਜ ਬਥੇਰਾ ਵਹੁਟੀ ਸੋਹਣੀ ਹਾਏ ਮਾਪੇ ਖੁਸ਼ੀ ਮਨਾਉਂਦੇ, ਵੀ ਇੱਕੀ ਸੌ ਰੁਪਈਆ ਮੰਗਿਆ ਐਵੇਂ ਕਿਉਂ ਘਬਰਾਉਂਦੇ ਸੋਨੂੰ ਦੋਵਾਂ ਨੂੰ,
ਬੱਲੇ। ਅੱਧੇ ਅੱਧੇ ਆਉਂਦੇ ਤੁਹਾਨੂੰ ਦੋਵਾਂ ਨੂੰ,
ਆਉਂਦਾ ਤੁਹਾਨੂੰ ਦੋਵਾਂ ਨੂੰ ਜਿਹੜਾ ਵੀ ਮੋੜੇ ਵੀ ਹੇ ਆਜਾ ਹੇ ਬੱਲੇ ਹੇ ਸ਼ਾਬਾ।
ਕੋਈ ਨਾ ਘਰ ਵਾਲੀਆਂ ਦਾ।
ਹਾਏ ਹੋਈ ਨਾ ਤੂੰ ਹੈਪਰ ਆਉਂਦੇ ਸਾਲ ਨੂੰ, ਵੀਰਾ ਲਿਆਊ ਡਾਈਪਰ ਆਉਂਦੇ ਸਾਲ ਨੂੰ, ਵੀਰਾ ਲਿਆਊ ਡਾਈਪਰ ਆਉਂਦੇ ਸਾਲ ਨੂੰ, ਵੀਰਾ ਲਿਆਊ ਡਾਈਪਰ ਆਉਂਦੇ ਸਾਲ ਨੂੰ। ਜਿਹੜਾ ਵੀ ਮੋੜੇ ਵੀ ਹੇ ਆਜਾ ਹੇ ਬੱਲੇ ਹੇ ਸ਼ਾਬਾ।
ਲਓ ਜੀ ਪਰਮਾ ਲਓ ਜੀ, ਵੀਰੇ ਲਈ ਤਾੜੀਆਂ ਮਾਰਦੇ, ਇੱਕ ਸਗਨ ਲਈ ਫੋਟੋ। ਲੈ ਵੀਰੇ, ਡਿਲੀਟ ਨਾ ਮਾਰਦੀ, ਕਾਫੀ ਵਧੀਆ ਸਾਡੇ ਐਂ ਫੋਟੋ ਕਰਦੇ ਆ। ਫਰੈਂਡ ਸਟੂਡੀਓ ਹਰ ਖੁਸ਼ੀ ਦੇ ਮੌਕੇ ਯਾਦ ਰੱਖੋ, ਜਿਨ੍ਹਾਂ ਨੇ ਕਾਫੀ ਕੀਤਾ ਤੇ ਫਿਲਮਾਂ 'ਚ ਕੰਮ ਕੀਤਾ, ਜਿਵੇਂ ਕਿ ਨਿੱਕਾ ਜ਼ੈਲਦਾਰ, ਡਾਕੂ ਦਾ ਮੁੰਡਾ, ਗਾਂਧੀ ਫਿਲਮ, ਤੰਗ ਕਰਦੇ ਨੇ ਦਾਰੂ ਵਾਲੇ ਕੀੜੇ, ਮੁੰਡਾ ਗਵਾਂਢ ਪੜਦਾ, ਗਦਰ ਤੇ ਮਿੱਟੀ।
ਪਾਣੀ ਮਾਰ ਬੰਨੇ ਦੀ ਮਾਏ, ਬੱਲਾ ਬੰਨੀ ਬਾਹਰ ਖੜੇ। ਪਾਣੀ ਮਾਰ ਨੀ ਬੰਨੇ ਦੀ ਮਾਏ, ਨੀ ਬੰਨਾ ਬੰਨੀ ਬਾਹਰ ਖੜੇ। ਪਾਣੀ ਮਾਰ ਬੰਨੇ ਦੀ ਮਾਏ, ਬੱਲਾ ਬੰਨੀ ਬਾਹਰ ਖੜੇ। ਸੁੱਖਾ ਸੁੱਖ ਦੀ ਪਾਣੀ ਮਾਰ ਕੇ
ਬੜੀਆਂ ਪੁਰਾਣੀਆਂ ਬੁੜੀਆਂ ਇਹ ਗੀਤ ਗਾਉਂਦੀਆਂ ਸੀ ਜਦੋਂ ਪਾਣੀ ਮਾਰਦੇ ਹੁੰਦੇ ਸੀ, ਕਹਿੰਦੇ
ਘੋੜੀ ਜੀ ਵੇ ਤੇਰੀ ਜੋੜੀ ਵੇ,
ਘੋੜੀ ਜੀ ਵੇ ਤੇਰੀ ਜੋੜੀ ਵੇ, ਘੋੜੀ ਜੀ ਵੇ ਤੇਰੀ ਜੋੜੀ ਵੇ, ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ, ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ, ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ, ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਜੀਵੇ। ਪੋਤਰੇ ਪੋਤਰੇ ਤੋਂ ਘੋੜੀ ਮਾਰ ਕੇ ਤੇਰੀ ਜੋੜੀ ਵੇ, ਘੋੜੀ ਵੇ ਤੇਰੀ ਜੋੜੀ ਵੇ। ਉਰੇ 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 ਬਾਬਾ ਬਾਲੇ ਦੇ ਰਾਤ ਹੋਵੇ, ਉਰੇ ਬਾਬਾ ਬਾਲੇ ਦੇ ਰਾਤ ਹੋਵੇ, ਉਰੇ ਬਾਬਾ ਬਾਲੇ ਦੇ।
ਲਓ ਜੀ, ਇਹ ਜਿਹੜਾ ਅੱਜ ਦਾ ਬਲੌਗ ਬਣਾਇਆ, ਤੁਸੀਂ YouTube ਤੇ ਆਵੋਗੇ, ਕੱਲ ਨੂੰ ਅਪਲੋਡ ਕਰ ਦਾਂਗੇ। ਪਲੀਜ਼ ਸਾਡਾ ਚੈਨਲ ਦਾ ਨਾਮ ਆ deep pb ਪੱਚੀ, ਇੰਸਟਾਗ੍ਰਾਮ ਤੇ YouTube ਵੀ। ਇਹ ਚਾਹੇ ਦਸ ਸਾਲ ਬਾਅਦ ਤੁਸੀਂ ਚੈੱਕ ਕਰ ਲਿਓ। ਅਜੇ ਨੈਕਸਟ ਟਾਈਮ ਮਿਲੇ ਆਪਾਂ ਕਿਸੇ ਹੋਰ ਪਾਰਟੀ ਤੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਕਹਿੰਨੀ ਆ ਸੂਹੇ ਵਿੱਚ ਚੀਰੇ ਵਾਲਿਆ, ਮੈਂ ਕਹਿੰਨੀ ਆ ਸੂਹੇ ਵਿੱਚ ਚੀਰੇ ਵਾਲਿਆ, ਮੈਂ ਕਹਿੰਨੀ ਆ ਇੱਕ ਵਾਰੀ ਆ ਕੇ ਮਿਲ ਜਾ ਕੈਨੇਡਾ ਰਹਿਨੀ ਆ, ਵਾਰੀ ਆ ਕੇ ਮਿਲ ਜਾ ਕੈਨੇਡਾ ਰਹਿਨੀ ਆ, ਵਾਰੀ ਆ ਕੇ ਮਿਲ ਜਾ ਕੈਨੇਡਾ ਰਹਿਨੀ ਆ, ਇੱਕ ਵਾਰੀ ਆ ਕੇ ਮਿਲ ਜਾ ਕੈਨੇਡਾ ਰਹਿਨੀ ਆ। ਮੋੜਾ ਵੀ ਮੋੜਾ ਵੀ ਕਹਿੰਦਾ ਹਟਾਇਆ ਟਾਇਆ ਟਾਇਆ ਕੈਨੇਡਾ ਵਾਲਿਆਂ ਨੇ ਸੇ ਬੇਣ ਤੇ ਵੀਜ਼ਾ, ਉਹ ਸੇ ਬੇਣ ਤੇ ਵੀਜ਼ਾ ਲਾਇਆ ਵੀ ਬਿਨਾਂ ਦੱਸੇ ਹੀ ਚੜ ਗਈ ਜਹਾਜ਼।
ਉਹ ਬੱਲੇ। ਯਾਰ ਨੂੰ ਫੋਨ ਨਾ ਲਾਇਆ ਪਹਿਲਾਂ ਰੱਬ ਦੱਸਦੀ, ਹੁਣ ਕਿਉਂ ਮਨੋਂ ਭੁਲਾਇਆ? ਪਹਿਲਾਂ ਰੱਬ ਦੱਸਦੀ, ਹੁਣ ਕਿਉਂ ਮਨੋਂ ਭੁਲਾਇਆ? ਪਹਿਲਾਂ ਰੱਬ ਦੱਸਦੀ,
ਹੁਣ ਕਿਉਂ ਮਨੋਂ ਭੁਲਾਇਆ? ਪਹਿਲਾਂ ਰੱਬ ਦੱਸਦੀ, ਹੁਣ ਕਿਉਂ ਮਨੋਂ ਭੁਲਾਇਆ? ਪਹਿਲਾਂ ਰੱਬ ਦੱਸਦੀ। ਕਿੱਦਾਂ ਪਵੇ ਤਾੜੀਆਂ ਪਵੇ ਫੇਰ ਪਤਾ ਲੱਗੇ ਅੱਜ ਕਿੱਦਾਂ ਪੈਂਦਾ। ਹਾਏ ਪੱਕੀ ਪੱਕੀ ਕਣਕ ਬਾਬੇ ਦੀ,
ਉਹ ਪੱਕੀ ਪੱਕੀ ਕਣਕ ਬਾਬੇ ਦੀ, ਹਾਏ ਪੱਕੀ ਪੱਕੀ ਕਣਕ ਬਾਬੇ ਦੀ, ਆ ਪੱਕੀ ਪੱਕੀ ਕਣਕ ਬਾਬੇ ਦੀ।
ਜਿਹੜੀ ਕਹਿੰਦਾ ਨਾ ਪਊ ਰਨ ਬਾਬੇ ਦੀ,
ਜਿਹੜੀ ਕਹਿੰਦਾ ਨਾ ਪਊ ਰਨ ਬਾਬੇ ਦੀ।
ਭੈਣੇ ਤੁਸੀਂ ਵੀ ਸਾਰੇ ਜਣੇ ਨੱਚ ਲਓ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਹਾਏ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ,
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਹਾਏ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਦੇ। ਬਾਬੂ ਦਾ ਜਾਲ ਮਾਂ ਵਿੱਚ ਵੇੜੇ, ਬਾਬੂ ਦਾ ਜਾਲ ਮਾਂ ਵਿੱਚ ਵੇੜੇ, ਬਾਬੂ ਦਾ ਜਾਲ ਮਾਂ ਵਿੱਚ ਵੇੜੇ। ਬਾਰੀ ਬਾਸੀ ਖੱਟਣ ਗਿਆ ਸੀ ਖੜਕ ਲਿਆਂਦੇ ਤਾਰੇ,
ਬਾਰੀ ਬਾਸੀ ਖੱਟਣ ਗਿਆ ਸੀ ਖੜਕ ਲਿਆਂਦੇ ਤਾਰੇ। ਕੈਨੇਡਾ ਵਾਲਾ ਵੀਰਾ ਆਏ ਡਾਲਰ ਮਾਰੇ ਨੀ ਕੈਨੇਡਾ ਵਾਲਾ ਵੀਰਾ, ਆਇਆ ਡਾਲਰ ਮਾਰੇ ਨੀ ਕੈਨੇਡਾ ਵੀਰਾ।
ਵੇ ਤੁਹਾਡੀ ਕੀ ਵੇ ਨੌਕਰੀ, ਸੱਤ ਡਾਲਰ ਇੱਕ ਬੇਰਾਂ ਦੀ ਟੋਕਰੀ।
ਕਦੇ ਹੂੰ ਕਰਕੇ ਨੀ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਨੀ ਕਦੇ ਹਾਂ ਕਰਕੇ, ਕਦੇ ਹੂੰ
ਨੀ ਪਿੱਤਲ ਦੇ ਕੁੰਡੇ, ਨੀ ਚਾਂਦੀ ਦੇ ਕੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ।
ਭਾਈ ਗੋ। ਲੈ।
ਪੁੱਤ ਵੇ ਕੈਨੇਡਾ ਨੇੜੇ ਕਰ ਲੈ, ਨੇੜੇ। ਤੇਰੇ ਸਿਰ ਤੇ ਕਰਾਂ ਸਰਦਾਰੀ।
ਊਰੀ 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 ਨੀ ਅੰਦਰ ਸਕਦਾ ਦੇ ਊਰੀ ਨੀ ਅੰਦਰ ਸਕਦਾ ਦੇ, ਊਰੀ ਨੀ ਅੰਦਰ ਸਕਦਾ ਦੇ, ਊਰੀ ਨੀ ਅੰਦਰ ਸਕਦਾ ਦੇ। ਕਦੇ ਮਿੱਠੇ ਜਾਮ ਨੂੰ, ਕਦੇ ਕਦੇ ਤੇਰੇ ਮਿੱਠੇ ਜਾਮ ਨੂੰ। ਕੈਨੇਡਾ ਦੇ ਬਾਈ ਦੀ ਸੋਹਣੀ ਜਿਹੀ ਪੱਗ ਬੰਨੀ, ਕਹਿੰਦਾ ਏ ਹੋਰਾਂ ਦੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਦਾ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਆ ਸੰਗਤਾਂ ਦੀ ਮੁੰਡਾ ਮੂਸੇ ਵਾਲਾ ਵਾਂਗੂ ਪੱਗ ਬੰਨ੍ਹਦਾ ਨੀ, ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ, ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ। ਬੱਲੇ ਬੱਲੇ ਨੀ ਮੈਨੂੰ ਕਹਿੰਦਾ ਖੰਡ ਦੀ ਪੂੜੀ, ਸ਼ਾਬਾ ਸ਼ਾਬਾ ਹਾਂ ਬਈ ਮੈਨੂੰ ਕਹਿੰਦਾ ਖੰਡ ਦੀ ਪੂੜੀ। ਬੱਲੇ ਬੱਲੇ ਨੀ ਮੈਨੂੰ ਕਹਿੰਦਾ ਖੰਡ ਦੀ ਪੂੜੀ, ਸ਼ਾਬਾ ਸ਼ਾਬਾ ਹਾਂ ਬਈ ਮੈਨੂੰ ਕਹਿੰਦਾ ਖੰਡ ਦੀ ਪੂੜੀ। ਰੱਬ ਸੱਜੇ ਮੱਖਣ ਦਾ ਪੇੜ, ਮੈਨੂੰ ਕਹਿੰਦਾ ਖੰਡ ਦੀ ਪੂੜੀ। ਰੱਬ ਸੱਜੇ ਮੱਖਣ ਦਾ ਪੇੜ, ਮੈਨੂੰ ਕਹਿੰਦਾ ਖੰਡ ਦੀ ਪੂੜੀ।
ਭੈਣੇ, ਤੁਹਾਡੀ ਸੱਸ ਕਿੱਥੇ ਆ? ਸੱਸ ਕਿੱਥੇ ਆ? ਅੱਛਾ ਅੱਛਾ, ਠੀਕ ਆ। ਹੁਣ ਭੈਣੇ।
ਨੱਚਦੀ ਦਾ ਹਿੱਲੇ ਦਰ ਬਾਲ ਕੁੜੀਏ, ਤੇਰਾ ਨੱਚਦੀ ਦਾ ਹਿੱਲੇ ਦਰ ਬਾਲ ਕੁੜੀਏ, ਨੱਚਦੀ ਦਾ ਹਿੱਲੇ ਦਰ ਬਾਲ ਕੁੜੀਏ, ਤੇਰਾ ਨੱਚਦੀ ਦਾ ਹਿੱਲੇ ਦਰ ਬਾਲ ਕੁੜੀਏ। ਤੇਰੇ ਜਿਹੇ ਨੂੰ ਮੈਂ ਪਿੱਛੇ ਨਾ ਜਾਣਦੀ, ਤੇਰੇ ਜਿਹੇ ਨੂੰ ਮੈਂ ਪਿੱਛੇ ਨਾ ਜਾਣਦੀ, ਤੇਰੇ ਜਿਹੇ ਨੂੰ ਮੈਂ ਪਿੱਛੇ ਨਾ ਜਾਣਦੀ, ਤੇਰੇ ਜਿਹੇ ਨੂੰ ਮੈਂ ਪਿੱਛੇ ਨਾ ਜਾਣਦੀ। ਤੇਰੇ ਤੇਰੇ ਬਣੇ ਤੈਨੂੰ ਦੇਖ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਦੇਖ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ। ਉਹ ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਓਕੇ ਭੈਣੇ, thank you so much.